ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਅੰਮ੍ਰਿਤ ਵੇਲੇ ਤੇ ਵਿਚਾਰ ਸਾਂਝੀ ਕਰਾਂਗੇ, ਕਿਉਂਕਿ ਗੁਰਬਾਣੀ ਦੇ ਅਨੁਸਾਰ ਵੈਸੇ ਤਾਂ ਹਰ ਸਮੇਂ ਨੂੰ ਹੀ ਚੰਗਾ ਗਿਣਿਆ ਹੈ ਜਦੋਂ ਪਰਮਾਤਮਾ ਦਾ ਨਾਮ ਚੇਤੇ ਆਵੇ। ਬਾਣੀ 'ਚ ਬਾਰਾਂ ਮਾਹ ਦੇ ਅੰਦਰ ਮਹਾਰਾਜ ਨੇ ਬਚਨ ਬਖਸ਼ਿਸ਼ ਕੀਤੇ ਹਨ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ਼ ਦਾਨ ਕਿਰਪਾ ਕਰੋ ਹਰੇ। ਪਰ ਭਾਈ ਝੰਡਾ ਸਿੰਘ ਜੀ ਨੇ ਇੱਕ ਸਵਾਲ ਵੀ ਕੀਤਾ ਸੀ ਸੰਤ ਅਤਰ ਸਿੰਘ ਜੀ ਮਹਾਰਾਜ ਨੂੰ। ਵੈਸੇ ਤਾਂ ਉਹਨਾਂ ਨੇ ਤਿੰਨ ਸਵਾਲ ਕੀਤੇ ਸੀ, ਪਰ ਆਪਾਂ ਇੱਕ ਸਵਾਲ ਦਾ ਜ਼ਿਕਰ ਇੱਥੇ ਸਾਂਝਾ ਕਰਾਂਗੇ, ਕਿਉਂਕਿ ਜੋ ਅੰਮ੍ਰਿਤ ਵੇਲੇ ਨਾਲ ਸੰਬੰਧਿਤ ਸੀ। ਭਾਈ ਝੰਡਾ ਸਿੰਘ ਨੇ ਕਿਹਾ ਸੀ, ਸੰਤ ਅਤਰ ਸਿੰਘ ਜੀ ਮਹਾਰਾਜ ਨੂੰ ਪੁੱਛਿਆ, ਮਹਾਰਾਜ ਸੰਤ ਜੀ, ਬਾਣੀ ਪੜ੍ਹਨ ਦੇ ਲਈ ਸਭ ਤੋਂ ਚੰਗਾ ਵੇਲਾ ਕਿਹੜਾ ਹੈ? ਤਾਂ ਸੰਤ ਜੀ ਦਾ ਉੱਤਰ ਸੀ, ਕਹਿਣ ਲੱਗੇ, ਭਾਈ ਜਿਹੜਾ ਮਿਸ਼ਰੀ ਦਾ ਮਿਸ਼ਰੀ ਦਾ ਕੁੱਜਾ ਹੈ, ਉਹਨੂੰ ਕਿਸੇ ਪਾਸਿਓਂ ਵੀ ਆਪਾਂ ਚੱਖ ਲਈਏ, ਉਹ ਸਵਾਦ ਹੀ ਆਉਣਾ ਆ, ਪਰ ਅੰਮ੍ਰਿਤ ਵੇਲਾ ਸਭ ਤੋਂ ਉੱਤਮ ਹੈ। ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਦੇ ਜਦੋਂ ਆਪਾਂ ਬਚਨ ਪੜ੍ਹਦੇ ਹਾਂ ਜਾਂ ਗੁਰਬਾਣੀ ਵਿੱਚੋਂ ਆਪਾਂ ਜਦੋਂ ਮਹਾਰਾਜ ਦੇ ਬਚਨਾਂ ਨੂੰ ਪੜ੍ਹਦੇ ਹਾਂ, ਸਭ ਤੋਂ ਪਹਿਲਾਂ ਜਪਜੀ ਸਾਹਿਬ ਦੇ ਵਿੱਚ ਮਹਾਰਾਜ ਨੇ ਬਚਨ ਕੀਤੇ। ਮਹਾਰਾਜ ਦਾ ਪਾਵਨ ਬਚਨ ਹੈ, ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਮਹਾਉ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਮਹਾਰਾਜ ਕਹਿੰਦੇ, ਕਿਹੜੀ ਭੇਟਾ ਰੱਖੀਏ, ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਜਿਸ ਨਾਲ ਉਸ ਵਾਹਿਗੁਰੂ ਦਾ, ਉਸ ਪਰਮਾਤਮਾ ਦਾ ਦਰਬਾਰ ਦਿਸ ਪਵੇ। ਮਹਾਉ ਕੇ ਬੋਲਣ ਬੋਲੀਐ, ਵੀ ਮੂੰਹ ਤੋਂ ਕਿਹੜਾ ਬੋਲ ਬੋਲੀਏ ਜਿਸ ਨੂੰ ਸੁਣ ਕੇ ਪਰਮੇਸ਼ਰ ਪਿਆਰ ਕਰਨ ਲੱਗ ਪਵੇ। ਜਿਤ ਸੁਣ ਧਰੇ ਪਿਆਰ, ਇਹ ਪ੍ਰਸ਼ਨ ਹੈ ਤੇ ਅੱਗੇ ਉੱਤਰ ਹੈ। ਮਹਾਰਾਜ ਕਹਿੰਦੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਉਸ ਪਰਮੇਸ਼ਰ ਦੀ ਵਡਿਆਈ ਕਰਨੀ, ਉਹਦੀ ਬੰਦਗੀ ਕਰਨੀ, ਉਹਦੀ ਇਬਾਦਤ ਕਰਨੀ। ਗੁਰੂ ਪਿਆਰੀ ਸਾਧ ਸੰਗਤ, ਜਦੋਂ ਆਪਾਂ ਅੰਮ੍ਰਿਤ ਵੇਲੇ ਦੀ ਗੱਲ ਕਰਦੇ ਹਾਂ, ਅੰਮ੍ਰਿਤ ਵੇਲਾ ਗੁਰਬਾਣੀ ਮੁਤਾਬਕ ਕਿਹੜਾ ਸਮਾਂ ਆ? ਰਾਤ ਦਾ ਚੌਥਾ ਪਹਿਰ।
ਚਾਰ ਪਹਿਰ ਦਿਨ ਹੈ, ਚਾਰ ਪਹਿਰ ਰਾਤ ਹੈ। ਦਿਨ ਦਾ ਚੌਥਾ ਪਹਿਰ ਨਹੀਂ, ਰਾਤ ਦਾ ਚੌਥਾ ਪਹਿਰ। ਪਹਿਰ ਤਿੰਨ ਘੰਟਿਆਂ ਦਾ ਹੁੰਦਾ ਆ ਗੁਰੂ ਪਿਆਰਿਓ, ਤਿੰਨ ਘੰਟਿਆਂ ਦਾ ਇੱਕ ਪਹਿਰ ਹੈ। ਇਸ ਲਈ ਚਾਰ ਤੀਏ ਬਾਰਾਂ, ਬਾਰਾਂ ਘੰਟੇ ਦਿਨ, ਚਾਰ ਪਹਿਰ ਦਿਨ, ਚਾਰ ਪਹਿਰ ਰਾਤ। ਰਾਤ ਦਾ ਪਹਿਲਾ ਪਹਿਰ ਸ਼ੁਰੂ ਹੋ ਜਾਂਦਾ ਛੇ ਤੋਂ ਨੌ ਵਜੇ ਤੱਕ, ਦੂਸਰਾ ਪਹਿਰ ਨੌ ਤੋਂ ਬਾਰਾਂ ਵਜੇ ਤੱਕ, ਤੀਸਰਾ ਪਹਿਰ ਬਾਰਾਂ ਤੋਂ ਤਿੰਨ ਵਜੇ ਤੱਕ, ਚੌਥਾ ਪਹਿਰ ਤਿੰਨ ਤੋਂ ਛੇ ਵਜੇ ਤੱਕ। ਵੈਸੇ ਬੰਦਗੀ ਵਾਲੇ ਜਾਂ ਆਪਾਂ ਗੁਰੂ ਸਾਹਿਬਾਨਾਂ ਦਾ ਪਾਵਨ ਇਤਿਹਾਸ ਪੜ੍ਹਦੇ ਹਾਂ, ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਮ ਪਿਤਾ ਤੱਕ ਮਹਾਰਾਜ ਦਾ ਨੇਮ ਸੀ, ਹਰ ਪਾਤਸ਼ਾਹ ਦਾ ਜੀਵਨ ਦਾ ਨੇਮ ਸੀ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲੇ ਮਹਾਰਾਜ ਉੱਠਦੇ, ਇਸ਼ਨਾਨ ਕਰਦੇ। ਜ਼ਰੂਰੀ ਨਹੀਂ, ਇਹ ਤਾਂ ਚਲੋ ਸਾਡੇ ਸੰਸਾਰੀਆਂ ਵਾਸਤੇ ਆ, ਇੱਕ ਟਾਈਮ ਦੀ ਬੰਦਿਸ਼ ਕੀਤੀ ਹੈ ਗ੍ਰਸਤੀ ਲੋਕਾਂ ਦੇ ਲਈ, ਗ੍ਰਸਤੀ ਜੀਵਾਂ ਦੇ ਲਈ। ਜਦੋਂ ਗੁਰੂ ਸਾਹਿਬਾਨਾਂ ਦਾ ਜੀਵਨ ਪੜ੍ਹਦੇ ਹਾਂ ਤੇ ਹਵਾਲੇ ਵੀ ਮਿਲਦੇ ਨੇ, ਕੋਈ ਪਾਤਸ਼ਾਹ ਦੋ ਵਜੇ ਵੀ ਉੱਠਦੇ, ਕੋਈ ਦੋ ਤੋਂ ਪਹਿਲਾਂ ਵੀ ਉੱਠਦੇ, ਤੇ ਮਹਾਂਪੁਰਖਾਂ ਦੇ ਬੰਦਗੀ ਵਾਲੇ, ਕਮਾਈ ਵਾਲਿਆਂ ਦਾ ਜੀਵਨ ਦੇ ਵਿੱਚ ਹੀ ਇੱਕ ਚੀਜ਼ ਜ਼ਰੂਰ ਲਾਜ਼ਮੀ ਮਿਲੇਗੀ, ਉਹ ਹੈ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦੀ ਬੰਦਗੀ, ਅੰਮ੍ਰਿਤ ਵੇਲੇ ਦਾ ਨਾਮ ਜਪਣਾ। ਕਿਉਂਕਿ ਅੰਮ੍ਰਿਤ ਵੇਲੇ ਦਾ ਜਿਹੜਾ ਨਾਮ ਜਪਣਾ ਹੈ ਨਾ, ਸਾਰਾ ਦਿਨ ਇਹ ਨਾ ਕੁਝ ਗੱਲਾਂ ਹੁੰਦੀਆਂ ਨੇ, ਕੁਝ ਚੀਜ਼ਾਂ ਹੁੰਦੀਆਂ ਨੇ, ਪ੍ਰੈਕਟੀਕਲ ਤੌਰ ਤੇ ਜਦੋਂ ਆਪਾਂ ਉਹਨਾਂ ਨੂੰ ਆਪ ਕਰਦੇ ਆ ਨਾ, ਫੇਰ ਪਤਾ ਲੱਗਦਾ ਆ। ਇੱਕ ਹੁੰਦਾ ਆ ਕੇਵਲ ਕਿਤਾਬਾਂ ਚੋਂ ਪੜ੍ਹ ਲਿਆ, ਉਹ ਪੜ੍ਹ ਲਿਆ ਜਾਂ ਸੁਣਾ ਦਿੱਤਾ ਜਾਂ ਸੁਣ ਲਿਆ। ਇੱਕ ਹੁੰਦਾ ਪ੍ਰੈਕਟੀਕਲ ਕੀਤਾ। ਪ੍ਰੈਕਟੀਕਲ ਕਰਕੇ ਜਦੋਂ ਅਸੀਂ ਆਪ ਇਸ ਚੀਜ਼ ਨੂੰ ਆਪਣੇ ਜੀਵਨ 'ਚ ਹੰਢਾਵਾਂਗੇ ਨਾ, ਪ੍ਰੈਕਟੀਕਲ ਕਰਾਂਗੇ, ਉਦੋਂ ਪਤਾ ਲੱਗਦਾ ਵੀ ਵਾਕਈ ਅੰਮ੍ਰਿਤ ਵੇਲੇ ਦਾ ਚੌਂਕੜਾ ਆ ਜਿਹੜਾ, ਉਹ ਕਿੰਨਾ ਜ਼ਰੂਰੀ ਹੈ ਤੇ ਉਹ ਕਿੰਨਾ ਅੰਦਰ ਨੂੰ ਖੇੜਾ ਬਖਸ਼ਦਾ ਹੈ, ਕਿੰਨਾ ਮਨ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਂਦਾ ਆ ਅੰਮ੍ਰਿਤ ਵੇਲੇ ਦਾ ਸਮਾਂ ਹੈ ਜਿਹੜਾ। ਤੇ ਬਾਕੀ ਬਾਣੀ ਦੇ ਅੰਦਰ ਤਾਂ ਬੇਅੰਤ ਫਰਮਾਨ ਹੈ, ਜਿਹੜੀ ਆਪਾਂ ਬੇਨਤੀ ਸਾਂਝੀ ਕਰ ਰਹੇ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਤੱਕ ਅੰਮ੍ਰਿਤ ਵੇਲਾ ਮਹਾਰਾਜ ਨੇ ਨਿਭਾਇਆ। ਬਲਕਿ ਜਦੋਂ ਜੰਗ ਯੁੱਧ ਲੱਗੇ, ਅਨੰਦਪੁਰ ਛੱਡਿਆ ਮਹਾਰਾਜ ਨੇ, ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਪੋਹ ਦੀਆਂ ਰਾਤਾਂ ਨੇ ਤੇ ਅੱਤ ਦੀ ਸਰਦੀ ਹੈ, ਤੇ ਮਹਾਰਾਜ ਨੇ ਸਰਸਾ ਪਾਰ ਕੀਤੀ ਹੈ ਜਦੋਂ, ਉਸ ਵੇਲੇ ਵੀ ਸਰਸਾ ਦੇ ਕਿਨਾਰੇ ਤੇ ਵੀ ਅੰਮ੍ਰਿਤ ਵੇਲੇ ਆਸਾ ਕੀ ਵਾਰ ਦਾ ਦੀਵਾਨ ਲਗਾਇਆ ਗਿਆ ਹੈ। ਵੈਸੇ ਤਾਂ ਗੁਰੂ ਘਰਾਂ ਦੇ ਵਿੱਚ ਸਾਰਾ ਦਿਨ ਹੀ ਬਾਣੀ, ਕੁਝ ਗੁਰੂ ਘਰ ਐਸੇ ਨੇ ਜਿਨ੍ਹਾਂ 'ਚ ਸਾਰਾ ਦਿਨ ਹੀ ਬਾਣੀ ਪੜ੍ਹੀ ਜਾਂਦੀ ਹੈ, ਪਰ ਗੱਲ ਹਰ ਗੁਰੂ ਘਰ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਸ਼ੁਰੂ ਹੁੰਦੀ ਹੈ। ਕਿਤੇ ਵੀ ਐਸਾ ਨਹੀਂ ਵੀ ਜੀ ਛੇ ਵਜੇ ਪ੍ਰਕਾਸ਼ ਕਰ ਲਓ, ਸੱਤ ਵਜੇ ਪ੍ਰਕਾਸ਼ ਕਰ ਲਓ, ਨਹੀਂ, ਕਿਤੇ ਤਿੰਨ ਵਜੇ, ਕਿਤੇ ਢਾਈ ਵਜੇ, ਕਿਤੇ ਦੋ ਵਜੇ, ਕਿਤੇ ਚਾਰ ਵਜੇ ਮਹਾਰਾਜ ਦੇ ਪ੍ਰਕਾਸ਼ ਹੁੰਦੇ ਨੇ, ਬਾਣੀ ਪੜ੍ਹੀ ਜਾਂਦੀ ਹੈ। ਕਿਉਂਕਿ ਬਾਣੀ ਪੜ੍ਹਨ ਦੇ ਲਈ ਖਾਸ ਇੱਕ ਸਮੇਂ ਦਾ ਨਿਸ਼ਚਿਤ ਕੀਤਾ ਮਹਾਰਾਜ ਨੇ, ਇਹ ਵੀ ਬੜਾ ਜ਼ਰੂਰੀ ਹੈ। ਤੇ ਬਾਣੀ ਵਿੱਚ ਬੇਅੰਤ ਥਾਵਾਂ ਤੇ ਬਚਨ ਕੀਤੇ ਮਹਾਰਾਜ ਨੇ, ਝਲਾਗੇ ਉੱਠ ਨਾਮ ਜਪ, ਨਿਸ ਬਾਸੁਰ ਆਰਾਧ। ਇਹ ਜਦੋਂ ਆਪਾਂ ਗੁਰੂ ਸਾਹਿਬਾਨਾਂ ਦਾ ਸਾਰਾ ਜੀਵਨ ਪੜ੍ਹਾਂਗੇ ਨਾ, ਇਤਿਹਾਸ ਪੜ੍ਹਾਂਗੇ, ਸੁਣਾਂਗੇ, ਅੰਮ੍ਰਿਤ ਵੇਲੇ ਦਾ ਜ਼ਿਕਰ ਜ਼ਰੂਰ ਹੈ। ਬਾਣੀ ਵਿੱਚ ਬੇਅੰਤ ਥਾਵਾਂ ਤੇ ਬੇਅੰਤ ਪੰਕਤੀਆਂ ਨੇ ਜਿਸ ਵਿੱਚ ਅੰਮ੍ਰਿਤ ਵੇਲੇ ਦਾ ਜ਼ਿਕਰ ਹੈ। ਝਲਾਗੇ, ਝਲਾਗੇ ਦਾ ਮਤਲਬ ਹੈ ਅੰਮ੍ਰਿਤ ਵੇਲਾ। ਝਲਾਗੇ ਉੱਠ ਨਾਮ ਜਪ, ਭਾਈ ਉੱਠ ਕੇ ਨਾਮ ਜਪ, ਜੇ ਤੂੰ ਅੰਦਰ ਨੂੰ ਸ਼ਾਂਤੀ ਦੇਣੀ ਹੈ, ਜੇ ਤੂੰ ਅੰਦਰ ਨੂੰ ਖੜਾਓ ਵਿੱਚ ਲੈ ਕੇ ਜਾਣਾ ਆ, ਜੇ ਤੂੰ, ਕਿਉਂਕਿ ਗੁਰੂ ਪਿਆਰਿਓ ਗੁਰਬਾਣੀ ਹੈ ਜਿਹੜੀ ਹੈ ਸਮਰੱਥ ਗੁਰੂ ਹੈ, ਜਿਹੜੀ ਭਾਵਨਾ ਲੈ ਕੇ ਕੋਈ ਨਾਮ ਜਪਦਾ ਆ ਉਹ ਭਾਵਨਾ ਪੂਰੀ ਹੁੰਦੀ ਹੈ, ਲੋਕ ਦਾ ਸੁੱਖ ਵੀ ਮਿਲਦਾ ਆ, ਪਰਲੋਕ ਦਾ ਸੁੱਖ ਵੀ ਮਿਲਦਾ ਆ। ਇਹ ਇੱਕ ਵੱਖਰਾ ਵਿਸ਼ਾ ਆ, ਆਪਾਂ ਸਿਰਫ ਅੰਮ੍ਰਿਤ ਵੇਲੇ ਤੇ ਜ਼ਿਕਰ ਸਾਂਝਾ ਕਰ ਰਹੇ ਹਾਂ ਵੀ ਜੇ ਦੁਨਿਆਵੀ ਦਾਤਾਂ ਨੂੰ ਮੁੱਖ ਰੱਖ ਕੇ ਵੀ ਨਾਮ ਜਪਣਾ ਆ ਤੇ ਬੰਦਿਆ ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰ ਦੇ, ਦੁਨਿਆਵੀ ਦਾਤਾਂ ਦੀ ਵੀ ਕੋਈ ਤੋਟ ਨਹੀਂ ਰਹੇਗੀ। ਤੇ ਜੇ ਪਰਲੋਕ ਸਵਾਰਨਾ ਆ ਫਿਰ ਵੀ ਅੰਮ੍ਰਿਤ ਵੇਲੇ ਤੋਂ ਗੱਲ ਸ਼ੁਰੂ ਕਰ। ਚੱਲ ਆਗੇ ਉੱਠ ਨਾਮ ਜਪ, ਚੱਲ ਆਗੇ ਦਾ ਅਰਥ ਹੈ ਅੰਮ੍ਰਿਤ ਵੇਲਾ। ਨਿਸ ਬਾਸੁਰ ਆਰਾਧ, ਇਹ ਨਹੀਂ ਕਿਹਾ ਉਦੋਂ ਬਾਅਦ ਚ ਦਿਨ ਰਾਤ ਨਾ ਨਾਮ ਜਪ, ਕਹਿੰਦੇ ਦਿਨ ਰਾਤ ਵੀ ਨਾਮ ਜਪ, ਪਰ ਗੱਲ ਅੰਮ੍ਰਿਤ ਵੇਲੇ ਤੋਂ ਸ਼ੁਰੂ ਕਰ। ਝੱਲ ਆਗੇ ਉੱਠ ਨਾਮ ਜਪ, ਨਿਸ ਬਾਸੁਰ ਆਰਾਧ, ਕਾਰਾ ਤੁਜੈ ਨਾ ਵਿਆਪਈ ਨਾਨਕ ਮਿਟੈ ਉਪਾਦ। ਕਾਰਾ ਕਹਿੰਦੇ ਚਿੰਤਾ ਝੋਰੇ ਨਹੀਂ ਤੈਨੂੰ ਵਿਆਪਣਗੇ, ਕਲੇਸ਼ ਨਹੀਂ ਵਿਆਪਣਗੇ। ਕਾਰਾ ਤੁਝੈ ਨਾ ਵਿਆਪਈ ਨਾਨਕ ਮਿਟੈ ਉਪਾਦ। ਤੇਰੇ ਉਪਾਦ ਤਿੰਨ ਤਰ੍ਹਾਂ ਦੇ ਰੋਗ ਨੇ ਨਾ, ਆਦ ਵਿਆਧ ਉਪਾਦ, ਹਰ ਤਰ੍ਹਾਂ ਦੇ ਜਿਹੜੇ ਰੋਗ ਨੇ ਉਹ ਤੇਰੇ ਖਤਮ ਹੋ ਜਾਣਗੇ ਨਾਮ ਜਪਿਆ, ਅੰਮ੍ਰਿਤ ਵੇਲਾ ਸਾਂਭਿਆ, ਬੰਦਗੀ ਕੀਤਿਆਂ। ਫਿਰ ਮਹਾਰਾਜ ਦਾ ਬਚਨ ਹੈ, ਕਬੀਰ ਸੂਤਾ ਕਿਆ ਕਰੈ ਉੱਠ ਕੇ ਨਾ ਜਪੈ ਮਰਾਰ। ਕਿਉਂ ਨਹੀਂ ਭਾਈ ਤੂੰ ਉੱਠ ਕੇ ਨਾਮ ਜਪਦਾ, ਕਿਉਂ ਤੂੰ ਅੰਮ੍ਰਿਤ ਵੇਲੇ ਵੀ ਸੁੱਤਾ ਹੋਇਆ ਆ? ਕਬੀਰ ਸੂਤਾ ਕਿਆ ਕਰੈ ਉੱਠ ਕੇ ਨਾ ਜਪੈ ਮਰਾਰ, ਇੱਕ ਦਿਨ ਸੋਵਨ ਹੋਏਗੋ ਲਾਬੇ ਗੋਡ ਪਸਾਰ। ਇੱਕ ਦਿਨ ਮਹਾਰਾਜ ਕਹਿੰਦੇ ਐਸਾ ਸੌਣਾ ਆ ਪਾਸਾ ਵੀ ਨਹੀਂ ਲੈਣਾ। ਭਗਤ ਫਰੀਦ ਸਾਹਿਬ ਕਹਿੰਦੇ, ਫਰੀਦਾ ਪਿਛਲ ਰਾਤ ਨਾ ਜਾਗਿਓਏ ਜੀਮਦੜਿਓ ਮੋਇਓ ਹੈ। ਕਹਿੰਦੇ ਭਾਈ ਤੂੰ ਪਿਛਲ ਰਾਤ ਦਾ ਮਤਲਬ ਹੈ ਰਾਤ ਦੇ ਚੌਥੇ ਪਹਿਰ ਜੇ ਤੂੰ ਨਹੀਂ ਨਾ ਉੱਠ ਕੇ ਨਾਮ ਜਪਦਾ ਪ੍ਰਮਾਤਮਾ ਦਾ, ਤੇ ਫਰੀਦਾ ਪਿਛਲ ਰਾਤ ਨਾ ਜਾਗਿਓ ਏ, ਜੀਵਦੜੋ ਮੋਇਓ ਏ। ਤੂੰ ਜਿਉਂਦਾ ਹੋਇਆਂ ਵੀ ਆਤਮਿਕ ਤੌਰ ਤੇ ਮਰਿਆ ਹੋਇਆ ਆ, ਕਿਉਂਕਿ ਆਤਮਿਕ ਜੀਵਨ ਨਾਮ ਦੇ ਵਿੱਚੋਂ ਨਿਕਲਦਾ ਆ, ਆਤਮਿਕ ਜੀਵਨ ਨਾਮ ਦੇ ਵਿੱਚੋਂ ਨਿਕਲਦਾ ਆ। ਤੇ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਨਾਮ ਨੂੰ ਜਪਣਾ ਸ਼ੁਰੂ ਕੀਤਾ, ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ਼। ਉਹਨਾਂ ਦਾ ਜੀਵਨ ਹਰ ਵੇਲੇ, ਉਹਨਾਂ ਦਾ ਮਨ, ਉਹਨਾਂ ਦਾ ਹਿਰਦਾ ਖੜਾਓ ਦੇ ਵਿੱਚ ਰਹਿੰਦਾ ਹੈ। ਪਾਤਸ਼ਾਹ ਨੇ ਬਚਨ ਕੀਤੇ ਮਹਾਰਾਜ ਨੇ, ਵੱਡੜਾ ਝਾਲ ਝਲੰਬਲੈ, ਵੱਡੜਾ ਝਾਲ ਝਲੁੰਬਲੈ, ਨਾਵੜਾ ਲਈਐ ਕਿਸ। ਵੱਡੜਾ ਝਾਲ ਦਾ ਮਤਲਬ ਹੈ ਵੱਡੇ ਵੇਲੇ, ਸਵਖਤੇ। ਕਹਿੰਦੇ ਕਿਸ ਦਾ ਨਾਮ ਲਈਏ? ਵੱਡੜਾ ਝਾਲ ਝਲੁੰਬਲੈ, ਨਾਵੜਾ ਲਈਐ ਕਿਸ, ਨਾਉ ਲਈਐ ਪਰਮੇਸ਼ਰੈ, ਭੰਨਣ ਘੜਨ ਸਮਰੱਥ। ਜਿਹੜਾ ਜੀਵਾਂ ਨੂੰ ਬਣਾਉਂਦਾ ਵੀ ਹੈ, ਜਿਹੜਾ ਪੈਦਾ ਵੀ ਕਰਦਾ ਹੈ ਤੇ ਜਿਹੜਾ ਨਾਸ਼ ਵੀ ਕਰਦਾ ਹੈ, ਉਸ ਪਰਮਾਤਮਾ ਦਾ ਸਾਹਿਬ ਕਹਿੰਦੇ ਨਾਮ ਜਪ। ਗੁਰੂ ਪਿਆਰਿਓ, ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ, ਮੇਘੈ ਨੂੰ ਫਰਮਾਨ ਹੋਆ, ਵਰਸੋ ਕਿਰਪਾ ਧਾਰ। ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਕੁਰਬਾਣੀ ਤਿੰਨਾਂ ਗੁਰਸਿੱਖਾਂ। ਕੁਰਬਾਣੀ ਦਾ ਅਰਥ ਹੈ ਮੈਂ ਸਦਕੇ ਜਾਵਾਂ, ਮੈਂ ਬਲਿਹਾਰ ਜਾਵਾਂ, ਮੈਂ ਵਾਰਨੇ ਜਾਵਾਂ। ਕਿਹੜੇ ਗੁਰਸਿੱਖਾਂ ਤੋਂ? ਕੁਰਬਾਣੀ ਤਿੰਨਾਂ ਗੁਰਸਿੱਖਾਂ ਪਿਛਲ ਰਾਤੀ ਉੱਠ ਬਹੰਦੇ। ਜਿਹੜੇ ਪਿਛਲ ਰਾਤੀ ਦਾ ਮਤਲਬ ਹੈ ਅੰਮ੍ਰਿਤ ਵੇਲੇ ਜਿਹੜੇ ਨਾਮ ਜਪਦੇ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਚੌਂਕੜਾ ਲਾਉਂਦੇ, ਸਮਾਧੀ ਲਾਉਂਦੇ। ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਦੀ ਸੱਤ ਸਾਲ ਸੇਵਾ ਕੀਤੀ ਭਾਈ ਲਹਿਣਾ ਜੀ ਨੇ, ਸੱਤ ਸਾਲ। ਤੇ ਅੰਮ੍ਰਿਤ ਵੇਲੇ ਮਹਾਰਾਜ ਉੱਠਦੇ ਤੇ ਅੰਮ੍ਰਿਤ ਵੇਲੇ ਹੀ ਭਾਈ ਲਹਿਣਾ ਜੀ ਉੱਠ ਕੇ ਤੇ ਇਸ਼ਨਾਨ ਪਾਣ ਕਰਵਾਉਂਦੇ ਮਹਾਰਾਜ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਗਿਆਰਾਂ ਸਾਲ ਦੇ ਕਰੀਬ ਸੇਵਾ ਕੀਤੀ ਧੰਨ ਗੁਰੂ ਅਮਰਦਾਸ ਮਹਾਰਾਜ ਨੇ। ਤੇ ਗਾਗਰ ਜਲ ਦੀ ਭਰ ਕੇ ਲੈ ਕੇ ਆਉਂਦੇ ਬਿਆਸ ਦਰਿਆ ਤੋਂ, ਖਡੂਰ ਸਾਹਿਬ ਲੈ ਕੇ ਆਉਂਦੇ ਜਲ ਦੀ ਗਾਗਰ ਭਰ ਕੇ। ਬਿਆਸ ਦਰਿਆ ਕਿੱਥੇ ਹੈ? ਗੋਇੰਦਵਾਲ ਸਾਹਿਬ ਜਿੱਥੇ ਵਸਿਆ ਆ, ਗੋਇੰਦਵਾਲ ਸਾਹਿਬ ਦੇ ਕਿਨਾਰੇ, ਕੋ ਭਾਵ ਬਿਆਸ ਦੇ ਕਿਨਾਰੇ ਗੋਇੰਦਵਾਲ ਵਸਿਆ। ਤੇ ਉਥੋਂ ਹਰ ਰੋਜ਼ ਅੰਮ੍ਰਿਤ ਵੇਲੇ ਗੁਰੂ ਪਿਆਰਿਓ ਜਾਂਦੇ, ਲਗਭਗ ਅੱਧੀ ਰਾਤ ਨੂੰ ਤੁਰਦੇ ਤੇ ਵਾਪਸ ਜਲ ਲੈ ਕੇ ਤੇ ਅੰਮ੍ਰਿਤ ਵੇਲੇ ਨੂੰ ਵਾਪਸ ਮੁੜਦੇ ਤੇ ਮਹਾਰਾਜ ਨੂੰ ਇਸ਼ਨਾਨ ਕਰਵਾਉਂਦੇ ਤੇ ਨਾਲੇ ਮਹਾਰਾਜ ਨਾਮ ਜਪਦੇ, ਨਾਲੇ ਆਪ ਧੰਨ ਗੁਰੂ ਅਮਰਦਾਸ ਜੀ ਨਾਮ ਜਪਦੇ। ਕਹਿਣ ਦਾ ਭਾਵ ਇਹ ਹੈ, ਸੱਚੇ ਪਾਤਸ਼ਾਹ ਦਾ ਇਹ ਪਹਿਲਾ ਹੁਕਮ ਹੈ ਸਿੱਖ ਦੇ ਲਈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਗੁਰੂ ਰਾਮਦਾਸ ਜੀ ਨੇ ਨਾ ਗੁਰਸਿੱਖ ਦੀਆਂ ਨਿਸ਼ਾਨੀਆਂ ਦੱਸੀਆਂ ਨੇ ਵੀ ਗੁਰਸਿੱਖ ਦੇ ਜੀਵਨ 'ਚ ਕਿਹੜੇ-ਕਿਹੜੇ ਕੰਮ ਹੋਣੇ ਚਾਹੀਦੇ ਨੇ।
ਜਾਂ ਗੁਰਸਿੱਖ ਕੀ ਕੀ ਕਰੇ, ਉਸ ਵਿੱਚ ਵੀ ਇਹ ਬਚਨ ਕੀਤਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਭਲਕੇ ਉੱਠ ਕੇ ਅੰਮ੍ਰਿਤ ਵੇਲੇ ਉਦਮ ਕਰੇ ਭਲਕੇ ਪ੍ਰਭਾਤੀ, ਕਿਉਂਕਿ ਅੰਮ੍ਰਿਤ ਵੇਲੇ ਜਾਗਣਾ ਉਦਮ ਤੋਂ ਬਿਨਾਂ ਨਹੀਂ ਜਾਗਿਆ ਜਾ ਸਕਦਾ। ਪਹਿਲਾ ਉਦਮ, ਦੂਸਰੀ ਅਰਦਾਸ ਸੱਚੇ ਪਾਤਸ਼ਾਹ ਦੇ ਅੱਗੇ, ਮਹਾਰਾਜ ਕਿਰਪਾ ਕਰੋ, ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਓ, ਪਾਤਸ਼ਾਹ ਜੀ ਆਪਣੀ ਬੰਦਗੀ ਬਖਸ਼ਿਓ ਜੀ। ਤੇ ਹਕੀਕਤ ਹੈ ਜਿਹੜੀ ਦਾਸ ਨੇ ਪਹਿਲਾਂ ਵੀ ਬੇਨਤੀ ਕੀਤੀ, ਜਿਹੜਾ ਧਰਮ ਦਾ ਮਾਰਗ ਹੈ ਇਹਦੇ 'ਚ ਅਨੁਭਵ ਬਹੁਤ ਹੈ। ਜਿੰਨਾ ਕੁ ਬੰਦਾ ਆਪ ਚੱਲੇਗਾ ਨਾ, ਹੋ ਸਕਦਾ ਉਹ ਗੱਲਾਂ ਕਿਤਾਬਾਂ 'ਚੋਂ ਵੀ ਨਾ ਮਿਲਣ ਜਿਹੜੀਆਂ ਜੀਵ ਜਦੋਂ ਆਪ ਤੁਰੇਗਾ ਤੇ ਜੋ ਅਨੁਭਵ ਉਸ ਨਾਲ ਹੋਵੇਗਾ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲਾ ਆ ਜਿਹੜਾ, ਇਹ ਹਕੀਕਤ ਹੈ। ਉਹੀ ਨਿਤਨੇਮ ਤੁਸੀਂ ਦਿਨ ਚੜ੍ਹੇ ਕਰੋ, ਉਹੀ ਨਿਤਨੇਮ ਤੁਸੀਂ ਅੰਮ੍ਰਿਤ ਵੇਲੇ ਕਰੋ। ਜਿੰਨੀ ਸੁਰਤੀ ਅੰਮ੍ਰਿਤ ਵੇਲੇ ਜੁੜੇ ਜੁੜੇਗੀ, ਓਨੀ ਸੁਰਤੀ ਦਿਨ ਚੜ੍ਹਿਆ ਨਹੀਂ ਜੁੜਨੀ। ਉਹਦਾ ਕਾਰਨ ਹੈ, ਹਰ ਇੱਕ ਬੰਦੇ ਦੀ ਸਰੀਰ ਵਿੱਚੋਂ ਇੱਕ ਵਾਈਬ੍ਰੇਸ਼ਨ ਨਿਕਲਦੀ ਹੈ। ਉਹ ਵਾਈਬ੍ਰੇਸ਼ਨ ਕੈਸੀ ਨਿਕਲਦੀ ਹੈ? ਉਹ ਵਾਈਬ੍ਰੇਸ਼ਨ ਜੈਸੇ ਬੰਦੇ ਦੇ ਅੰਦਰ ਫੁਰਨੇ ਚੱਲਦੇ ਨੇ, ਜਿੰਨਾ ਕੁ ਬੰਦੇ ਦਾ ਅੰਦਰ ਸ਼ੁੱਧ ਹੈ ਜਾਂ ਅਸ਼ੁੱਧ ਹੈ, ਜਿੰਨਾ ਬੰਦੇ ਦਾ ਅੰਦਰ ਮੈਲਾ ਆ ਜਾਂ ਪਵਿੱਤਰ ਹੈ, ਉਹ ਫੁਰਨੇ ਉਹੋ ਜਿਹੇ ਨਿਕਲਦੇ ਨੇ। ਹੁਣ ਵੇਖੋ, ਸੁਗੰਧੀ ਵਾਲੀ ਵਸਤੂ ਵਿੱਚੋਂ ਸੁਗੰਧੀ ਆਉਣੀ ਹੈ ਤੇ ਜਿਹੜੀ ਦੁਰਗੰਧਿਤ ਵਸਤੂ ਹੈ, ਗੰਦਗੀ ਹੈ, ਉਹਦੇ ਵਿੱਚੋਂ ਦੁਰਗੰਧ ਹੀ ਆਉਣਾ ਆ। ਇਵੇਂ ਹੀ ਹਰ ਇੱਕ ਬੰਦੇ ਦੀ ਆਪਣੀ ਵਾਈਬ੍ਰੇਸ਼ਨ ਹੈ, ਆਪਣੇ ਫੁਰਨੇ ਹੈ, ਜਾਂ ਉਹਨੂੰ ਆਪਾਂ ਔਰਾ ਸ਼ਬਦ ਵੀ ਵਰਤ ਸਕਦੇ ਹਾਂ ਵੀ ਫਲਾਨੇ ਬੰਦੇ ਦਾ ਔਰਾ ਕਿੱਦਾਂ ਦਾ ਆ। ਹੁਣ ਸਤਿਗੁਰੂ ਮਹਾਰਾਜ ਜੀ ਨੇ, ਸੱਚੇ ਪਾਤਸ਼ਾਹ ਨੇ ਜਿਹੜੀ ਗੱਲ ਕੀਤੀ ਅੰਮ੍ਰਿਤ ਵੇਲੇ ਦੀ, ਕਿਉਂ ਗੱਲ ਕੀਤੀ ਵੱਧ ਨਾਮ ਜਪਣ ਦੀ? ਦਿਨ ਰਾਤ ਵੀ ਜਪਣ ਨੂੰ ਕਿਹਾ, ਪਰ ਅੰਮ੍ਰਿਤ ਵੇਲੇ ਤੋਂ ਗੱਲ ਸ਼ੁਰੂ ਕਰਨ ਦੀ ਗੱਲ ਕਿਉਂ ਕੀਤੀ? ਕਿਉਂਕਿ ਅੰਮ੍ਰਿਤ ਵੇਲਾ ਜਿਹੜਾ ਆ ਗੁਰੂ ਪਿਆਰਿਓ, ਉਦੋਂ ਮਨਮੁਖ ਬੰਦੇ ਉਸ ਵੇਲੇ ਜਿਹੜੇ ਨੇ ਬੇਮੁਖ ਲੋਕ ਨੇ, ਰੱਬ ਤੋਂ ਟੁੱਟੇ ਲੋਕ ਨੇ, ਸਾਕਤ ਲੋਕ ਨੇ, ਸੁੱਤੇ ਪਏ ਨੇ, ਉਹਨਾਂ ਦੀ ਵਾਈਬ੍ਰੇਸ਼ਨ ਉੱਥੋਂ ਤੱਕ ਹੀ ਸੀਮਤ ਹੈ। ਇਸ ਲਈ ਅੰਮ੍ਰਿਤ ਵੇਲੇ ਕੌਣ ਜਾਗਦੇ ਨੇ? ਨਾਮ ਜਪ ਜਪਣ ਵਾਲੇ, ਬਾਣੀ ਪੜ੍ਹਨ ਵਾਲੇ, ਬੰਦਗੀ ਕਰਨ ਵਾਲੇ ਜਾਗਣਗੇ, ਉੱਠਣਗੇ, ਬਾਕੀ ਸਾਰਾ ਸੰਸਾਰ ਸੁੱਤਾ ਆ। ਇਸ ਲਈ ਉਹ ਵਾਈਬ੍ਰੇਸ਼ਨ ਜਿਹੜਾ ਸੰਸਾਰ ਦੇ ਅੰਦਰ ਜਾਂ ਆਪਾਂ ਕਹਿ ਸਕਦੇ ਹਾਂ ਵੀ ਉਸ ਇਲਾਕੇ ਦੇ ਵਿੱਚ ਜਿੱਥੇ ਆਪਾਂ ਰਹਿ ਰਹੇ ਹਾਂ, ਉਹ ਬਹੁਤ ਜ਼ਿਆਦਾ ਉਹ ਵਾਈਬ੍ਰੇਸ਼ਨ ਅਸਰ ਕਰਦੀ ਹੈ।
ਜਦੋਂ ਹੁਣ ਅੰਮ੍ਰਿਤ ਵੇਲੇ ਬਾਕੀ ਸਾਰਾ ਸੰਸਾਰ ਸੁੱਤਾ ਆ, ਅੰਮ੍ਰਿਤ ਵੇਲੇ ਬੰਦਗੀ ਵਾਲੇ ਜਾਗਦੇ ਨੇ, ਉਹ ਫਿਰ ਵਾਈਬ੍ਰੇਸ਼ਨ ਵਾਈਬ੍ਰੇਸ਼ਨ ਤੇ ਅਸਰ ਪਾਉਂਦੀ ਹੈ। ਚੰਗੇ ਮਹਾਂਪੁਰਖ ਦੀ ਬੰਦਗੀ ਵਾਲਿਆਂ ਦੀ ਵਾਈਬ੍ਰੇਸ਼ਨ ਦੂਜੇ ਸਰੀਰਾਂ ਤੇ ਵੀ ਅਸਰ ਪਾਉਂਦੀ ਹੈ। ਇਸ ਲਈ ਉਹ ਵੇਲਾ, ਅੰਮ੍ਰਿਤ ਵੇਲਾ ਬੜਾ ਹੀ ਪਵਿੱਤਰ ਸਮਾਂ ਆ ਤੇ ਨਾਮ ਜਪਣ ਦੇ ਲਈ ਬੜਾ ਹੀ ਲਾਭਦਾਇਕ ਸਮਾਂ ਆ। ਇਸ ਲਈ ਗੁਰਬਾਣੀ ਅੰਦਰ ਆਪਾਂ ਕੁਝ ਪੰਕਤੀਆਂ ਰਾਹੀਂ ਹਵਾਲੇ ਦਿੱਤੇ ਵੀ ਅੰਮ੍ਰਿਤ ਵੇਲਾ ਸਾਂਭ ਕੇ ਨਾਮ ਜਪਣਾ ਤੇ ਮਨ ਨੂੰ ਸਕੂਨ ਮਿਲਦਾ ਆ, ਮਨ ਨੂੰ ਸ਼ਾਂਤੀ ਮਿਲਦੀ ਹੈ, ਮਨ ਨੂੰ ਟਿਕਾਊ ਮਿਲਦਾ ਆ। ਗੁਰਬਾਣੀ 'ਚ ਤਾਕਤ ਉਨੀ ਹੈ, ਗੁਰਬਾਣੀ ਦੀ ਤਾਕਤ ਵੱਧਦੀ ਘਟਦੀ ਨਹੀਂ। ਹਾਂ, ਸਮਾਂ ਜਿਹੜਾ ਆ, ਇੱਕ ਸਮੇਂ ਵਿੱਚ ਜਦੋਂ ਆਪਾਂ ਰਹਿ ਕੇ, ਇੱਕ ਨਿਯਮ ਵਿੱਚ ਰਹਿ ਕੇ, ਇੱਕ ਮਰਿਆਦਾ ਵਿੱਚ ਰਹਿ ਕੇ ਜਦੋਂ ਆਪਾਂ ਨਾਮ ਜਪਦੇ ਹਾਂ, ਬਾਣੀ ਪੜ੍ਹਦੇ ਹਾਂ, ਉਹਦਾ ਬਹੁਤ ਵੱਧ ਫਲ ਮਿਲਦਾ ਹੈ। ਤੇ ਬਾਕੀ ਸਤਿਗੁਰਾਂ ਦੇ ਬਚਨਾਂ ਦੇ ਰਾਹੀਂ ਮਹਾਰਾਜ ਨੇ ਕਿਹਾ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ। ਜਿਹੜਾ ਸਿੱਖ ਗੁਰੂ ਦੇ ਉਪਦੇਸ਼ਾਂ ਰਾਹੀਂ ਨਾਮ ਜਪੇਗਾ ਨਾ, ਉਹਨੂੰ ਉਸ ਜਪੇ ਨਾਮ ਦਾ ਬਹੁਤ ਵੱਡਾ ਫਲ ਮਿਲੇਗਾ। ਜਦੋਂ ਆਪਾਂ ਗੁਰੂ ਰਾਹੀਂ ਨਾਮ ਜਪਦੇ ਹਾਂ। ਤੇ ਬਾਕੀ ਗੁਰੂ ਦਾ ਬਚਨ ਹੈ, ਜਦੋਂ ਸਿੱਖ ਇਸ ਬਚਨ ਨੂੰ ਕਮਾਉਂਦਾ ਆ, ਸਤਿਗੁਰਾਂ ਦੀ ਬੜੀ ਮਿਹਰ ਹੁੰਦੀ ਹੈ, ਬੜੀ ਕਿਰਪਾ ਹੁੰਦੀ ਹੈ, ਬੜੀ ਖੁਸ਼ੀ ਹੁੰਦੀ ਹੈ। ਸੋ ਗੁਰੂ ਪਿਆਰਿਓ, ਇਹ ਕੁਝ ਬੇਨਤੀਆਂ ਅੰਮ੍ਰਿਤ ਵੇਲੇ ਦੇ ਪ੍ਰਥਾਏ ਆਪਾਂ ਸਾਂਝੀਆਂ ਕੀਤੀਆਂ ਨੇ। ਸਤਿਗੁਰੂ ਕਿਰਪਾ ਕਰਨ, ਸਾਨੂੰ ਬੋਲਣ ਵਾਲਿਆਂ ਨੂੰ ਤੇ ਆਪ ਸੁਣਨ ਵਾਲਿਆਂ ਨੂੰ ਵੀ ਮਹਾਰਾਜ ਕਿਰਪਾ ਕਰਨ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ਣ, ਨਾਮ ਬਾਣੀ ਦਾ ਅਭਿਆਸ ਬਖਸ਼ਣ, ਅੰਦਰ ਦੀ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਕੋਟਾਨ ਕੋਟ ਸ਼ੁਕਰ ਮਹਾਰਾਜ ਦਾ, ਆਪ ਸੰਗਤਾਂ ਦਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।